ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਦੀਪ ਸਿੰਘ, ਪਿੰਡ ਬਿਰੜਵਾਲ, ਤਹਿਸੀਲ ਨਾਭਾ ਅਤੇ ਜ਼ਿਲ੍ਹਾ Patiala ਦਾ ਰਹਿਣ ਵਾਲਾ। ਮੈਂ ਆਮ ਕਿਸਾਨ ਹਾਂ। ਮੈਂ ਸੰਨ ਦੋ ਹਜ਼ਾਰ ਪੰਜ ਤੋਂ ਰਿਵਾਇਤੀ ਖੇਤੀ ਛੱਡ ਕੇ Krishi Vigyan Kendra ਰੌਣੀ ਨਾਲ ਜੁੜਿਆ। ਇੱਥੋਂ ਮੈਂ ਸਭ ਤੋਂ ਪਹਿਲੀ ਟ੍ਰੇਨਿੰਗ ਖੁੰਭਾਂ ਦੀ ਲੈਤੀ ਅਤੇ ਖੁੰਭਾਂ ਦਾ ਕੰਮ ਸਟਾਰਟ ਕੀਤਾ ਅਤੇ ਮੇਰੇ ਕੰਮ ਕਰਨ ਦੇ ਨਾਲ ਮੇਰੇ ਨਾਲ ਪਿੰਡ ਦੇ ਕਈ ਕਿਸਾਨ ਜੁੜੇ। ਫਿਰ ਉਹਨਾਂ ਤੋਂ ਬਾਅਦ ਮੈਨੇ ਟ੍ਰੇਨਿੰਗ ਲੈਤੀ Krishi Vigyan Kendra ਰੌਣੀ ਤੋਂ ਸੀਡ ਪ੍ਰੋਡਕਸ਼ਨ ਦੀ ਅਤੇ ਨਰਸਰੀ ਦਾ ਕੰਮ ਸਟਾਰਟ ਕੀਤਾ ਅਤੇ ਹੌਲੀ ਹੌਲੀ ਮੈਂ ਨਰਸਰੀ ਦਾ ਕੰਮ ਵਧਾਉਂਦਾ ਹੋਇਆ ਮੈਂ ਇਹ ਨਰਸਰੀ ਜਿਹੜੀ ਯੂਪੀ, ਪੰਜਾਬ, ਹਰਿਆਣਾ ਅਤੇ ਹਿਮਾਚਲ ਦੇ ਵਿੱਚ ਮੇਰੀ ਨਰਸਰੀ ਜਾਂਦੀ ਆ ਅਤੇ ਮੇਰੇ ਖੇਤ ਦੇ ਵਿੱਚ ਇੱਕ Krishi Vigyan Kendra ਰੌਣੀ ਤੋਂ ਮਾਹਿਰ ਡਾਕਟਰ ਅਤੇ ਪੀ ਏ ਯੂ ਲੁਧਿਆਣਾ ਤੋਂ ਮਾਹਿਰ ਡਾਕਟਰਾਂ ਦੀ ਟੀਮ ਵਾਰ ਵਾਰ ਨਿਰੀਖਣ ਕਰਦੀ ਹੈ ਅਤੇ ਮੈਨੂੰ ਨਵੀਂ ਨਵੀਂ ਤਕਨੀਕ ਦੀ ਸੇਧ ਦਿੰਦੀ ਹੈ ਅਤੇ ਮੈਂ ਇਹਨਾਂ ਨਾਲ ਜੁੜਿਆ ਰਹਿੰਦਾ ਅਤੇ ਨਾਲ ਮੇਰੇ ਖੇਤ ਦੇ ਵਿੱਚ ਮੈਂ ਇੱਕ ਏਕੜ ਦੇ ਵਿੱਚ ਪੋਲੀ ਹਾਊਸ ਲਾਇਆ ਹੋਇਆ ਹੈ, ਜਿਹਦੇ ਵਿੱਚ ਮੈਂ ਖੀਰੇ ਦੀ ਖੇਤੀ ਕਰਦਾ ਹਾਂ ਜੀ। ਅਤੇ ਮੈਂ ਸਮੇਂ ਸਮੇਂ ਸਿਰ ਮੇਲਿਆਂ 'ਤੇ ਜਾਂਦਾ ਰਹਿੰਦਾ ਹਾਂ ਅਤੇ ਉੱਥੋਂ ਨਵੀਂ ਜਾਣਕਾਰੀ, ਨਵੀਂ ਤਕਨੀਕਾਂ ਦੀ ਜਾਣਕਾਰੀ ਇਕੱਠੀ ਕਰਦਾ ਰਹਿੰਦਾ ਹਾਂ ਅਤੇ ਮੈਂ ਡਾਕਟਰਾਂ ਨਾਲ ਰਾਬਤਾ ਕਾਇਮ ਰੱਖ ਕੇ ਅਤੇ ਨਵੀਆਂ ਤਕਨੀਕਾਂ ਅਤੇ ਨਵੇਂ ਨਵੇਂ ਸੰਦਾਂ ਬਾਰੇ ਉਹਨਾਂ ਤੋਂ ਜਾਣਕਾਰੀ ਲੈਂਦਾ ਰਹਾਂ, ਜਿਸ ਤਰ੍ਹਾਂ ਕਿ ਝੋਨੇ ਨੂੰ ਅੱਗ ਨਹੀਂ ਲਾਉਣੀ, ਉਹਨਾਂ ਨੂੰ ਖੇਤ ਦੇ ਵਿੱਚ ਦਬਾ ਕੇ ਆਲੂ ਦੀ ਖੇਤੀ ਅਤੇ ਨਾਲ ਕਣਕ ਦੀ ਖੇਤੀ ਵੀ ਕਰਦਾ ਹਾਂ ਜੀ। ਧੰਨਵਾਦ।